ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮੱਲੀਆਂ ਖੁਰਦ, ਮੱਲੀਆਂ ਖੁਰਦ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਇਹਨੂੰ ਸ਼ਾਹਕੋਟ ਪੈਂਦੀ ਹੈ। ਨੇੜੇ ਦੋਸਤੋ ਇਹਦੇ ਨਕੋਦਰ ਵੀ ਰਹਿ ਜਾਂਦਾ, ਸ਼ਾਹਕੋਟ, ਮਲਸੀਆਂ ਇਹ ਵੀ ਇਹਦੇ ਨੇੜੇ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲੋਂ ਬਹੁਤ ਵੀਡੀਓ ਬਣਾਈ ਦੀਆਂ ਕਿਉਂਕਿ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਕੁਛ ਵਹਿੜਾਂ ਤੇ ਕੁਛ ਗਾਵਾਂ, ਲਗਭਗ 18 ਕੁ ਨਗ ਤੁਹਾਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੀ ਕਰੀਦੀ ਹੈ ਕਿਉਂਕਿ ਹਰ ਵਾਰ ਨਵੇਂ ਪਸ਼ੂ ਹੁੰਦੇ ਆ ਤੇ ਜਦੋਂ ਵੀ ਪਸ਼ੂ ਤੁਸੀਂ ਖਰੀਦਦੇ ਹੋ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ, ਜ਼ਰੂਰ ਕਰ ਲਿਆ ਕਰੋ। ਮਾਲਕ ਦੇ ਘਰੇ ਖੜੀ ਚੀਜ਼ ਪੂਰੀ ਟਣਕਾ ਕੇ ਲੈਣੀ ਚਾਹੀਦੀ ਹੈ, ਉਦੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੁੰਦੀ ਹੈ ਤੁਸੀਂ ਕਿਸੇ ਪਸ਼ੂ ਤੋਂ ਕਿੱਦਾਂ ਦਾ ਪ੍ਰੋਫਿਟ ਲੈਂਦੇ ਹੋ। ਸੋ ਅੱਜ ਦੀ ਵੀਡੀਓ ਦੇ 18 ਨਗ ਲਗਭਗ ਜਿਹੜੇ ਤੁਹਾਨੂੰ ਵਿਖਾਊਂਗਾ, ਲਾਸਟ ਤੱਕ ਵੀਡੀਓ ਦੇਖਦੇ ਰਹੋ, ਜਾਣਕਾਰੀ ਆਪਾਂ ਲੈਂਦੇ ਜਾਵਾਂਗੇ ਤੇ ਨਾਲ ਹੀ ਤੋਰ ਕੇ ਦਿਖਾਵਾਂਗੇ ਤੁਹਾਨੂੰ। ਵਿਨੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਵਿਨੇ, 18 ਨਗ ਆ ਲਗਭਗ ਆਪਣੇ ਕੋਲ?
ਹਾਂਜੀ ਭਾਜੀ, 17 ਭਾਜੀ।
17?
ਹਾਂਜੀ।
ਠੀਕ ਹੈ, ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ।
ਇਹ ਭਾਜੀ ਮੂੰਹੋਂ ਦੋ ਦੋ ਦੰਦ ਕੱਢਦੀ ਆ। ਤੇ ਇਹ ਵੈੜ 7 ਮਹੀਨਿਆਂ ਦੀ ਗੱਭਣ ਆ।
ਠੀਕ ਹੈ।
ਹਾਂਜੀ, ਇਹ ਖੁਦ ਹੈਗੀ 44 32 ਦੀ, ਜੀ ਫੋਰਸ ਦਾ ਸੀਮਨ ਲੱਗਾ ਇਹਦੇ, ਜੋ ਆਪਾਂ ਨੂੰ ਫਾਰਮਰ ਨੇ ਰਿਕਾਰਡ ਦਿੱਤਾ ਇਹਦਾ ਵੱਛੀ ਦਾ।
ਠੀਕ ਹੈ, ਟਾਈਮ 2 ਮਹੀਨੇ ਰਹਿ ਗਏ ਇਹਦੇ ਠੀਕ ਹੈ, ਰੇਟ ਕੀ ਰਹਿਣਾ ਇਹਦਾ ਵੀਰੇ?
2 ਮਹੀਨੇ ਭਾਜੀ ਪਏ ਇਹਦੇ। ਰੇਟ ਭਾਜੀ ਆਪਾਂ 1.5 ਦੀ ਦੇ ਦਾਂਗੇ।
ਠੀਕ ਹੈ।
ਇਹਦਾ ਅੱਜ ਦਾ ਮੁੱਲ ਹੋਊਗਾ 1.5।
ਓਕੇ।
ਅੱਗੇ ਭਾਜੀ ਪੂਰੇ ਸੀਜ਼ਨ 'ਚ ਜਾ ਕੇ ਵੈੜ ਸੂਣੀ ਆ।
ਸਹੀ ਹੈ। ਸੋ ਦੋਸਤੋ, 1,05,000 ਰੇਟ ਹੈ, 7 ਮਹੀਨਿਆਂ ਦੀ ਗੱਭਣ ਹੈ। ਗੱਭਣ ਇੱਥੋਂ ਹੀ ਚੈੱਕ ਪਾਸ ਕਰਾ ਲਿਓ ਤਾਂ ਕਿ ਤੁਹਾਨੂੰ ਐਗਜ਼ੈਕਟ ਜੇ ਦਿਨ ਪਤਾ ਲੱਗ ਜੇ ਵੀ ਇਹ ਕਿੰਨੇ ਲਊਗੀ। ਸੋ ਇਹ ਪਹਿਲੇ ਨੰਬਰ ਤੇ ਇੱਕ ਫਾਰਮ ਦੀ ਬਰੀਡ ਹੈ ਦੋਸਤੋ, ਵਜਨ ਇਹਦਾ ਚੰਗਾ ਹੈ, ਸੰਭੀ ਚੰਗੀ ਹੈ, ਬਿਊਟੀ ਇਹਦੀ ਤੁਸੀਂ ਦੇਖ ਲਓ, ਇਹਦੀ ਬਣਤਰ ਤੁਸੀਂ ਦੇਖ ਲਓ, ਬਾਕੀ ਕੋਲੋਂ ਆ ਕੇ ਪਾਸ ਕਰ ਲਓ।
ਜਿੱਦਾਂ ਜਿੱਦਾਂ ਬਾਈ ਰੈਡੀ ਹੋਊਗੀ ਵਜਨ ਇਹਦਾ ਹੋਰ ਵੀ ਵਧਣਾ ਆ। ਜਿੱਦਾਂ ਜਿੱਦਾਂ ਅੰਦਰ ਬੱਚੇ ਦੀ ਵੀ ਗਰੋਥ ਹੋਣੀ ਆ ਪੂਰੀ।
ਸਹੀ ਹੈ, ਬੰਦ ਹੋ ਜੀ। ਸੋ ਇਹ ਪਹਿਲੇ ਨੰਬਰ ਤੇ ਵਹਿੜ ਆ ਦੋਸਤੋ, 1,05,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਆਏ ਭਰਾ ਦਾ ਮਾਨ ਤਾਨ ਹੋ ਜਾਂਦਾ, ਸੌਦੇ ਹੋਣੇ ਹੁੰਦੇ ਆ। 2 ਨੰਬਰ ਤੇ ਜਿਹੜੀ ਵਹਿੜ?
ਇਹ ਬਾਈ ਜੀ ਆਪਾਂ ਜੋੜਾ ਲਿਆ ਜੀ ਫਾਰਮ ਚੋਂ। ਫਾਰਮ ਦੀ ਵੀਡੀਓ ਵੀ ਆਪਣੇ ਕੋਲ ਸਾਰੀ ਹੈਗੀ ਇਹਨਾਂ ਦੀ ਟੋਟਲ।
ਠੀਕ ਹੈ।
ਇਹ ਵੈੜ ਦੋਂਦ ਦੇ ਦੰਦ ਕੱਢਦੀ ਆ, ਪਰਲੀ ਵੈੜ ਖੀਰੀ ਆ।
ਠੀਕ ਹੈ।
ਤੇ ਜੋੜੇ ਦਾ ਆਪਾਂ ਮੁੱਲ ਕਰ ਦਾਂਗੇ, ਪਹਿਲਾਂ ਤੋਰ ਕੇ ਦਿਖਾਉਂਦੇ ਦੋਨੇ ਵੈੜੀਆਂ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ ਇਹ?
ਇਹ ਭਾਜੀ ਤਿਆਰ ਹੀ ਆ, ਮੰਨ ਕੇ ਚੱਲੋ ਕਿ 10 ਦਿਨ ਦੇ ਵਿੱਚ ਵਿੱਚ ਸੂ ਪੈਣਗੀਆਂ ਦੋਨੇ ਵੈੜੀਆਂ।
ਸੋ ਦੋਸਤੋ, ਦੋਂਦ ਵਾਲੇ ਦੰਦ ਚੱਕਦੀ ਹੈ, ਸੂਆ ਪਹਿਲਾ, 10 ਦਿਨਾਂ ਦੇ ਵਿੱਚ ਵਿੱਚ ਦੀ ਸੂਪੂਗੀ, ਕੱਟ ਵਾਲਾ ਤੇ ਸੋਹਣਾ ਫਿਕਸ ਹਵਾਨਾ ਰੱਖੂਗੀ। ਜੋੜੇ ਦਾ ਰੇਟ ਬਾਈ ਕਹਿੰਦਾ ਰੱਖ ਦਿਆਂਗੇ, ਇੱਕੋ ਫਾਰਮ ਚੋਂ ਖਰੀਦੀਆਂ, ਇਕੱਠੀਆਂ ਹੀ ਖਰੀਦੀਆਂ।
ਇਹ ਬਾਈ ਖੁਦ ਹੈਗੀ ਬਰੂਡ ਦੀ, ਸਨੋਮੈਨ ਇਹਦੇ ਲੱਗਾ।
ਠੀਕ ਹੈ।
ਜਿੱਦਾਂ ਹਲੇ ਉਮਰ ਵੀ ਥੋੜੀ ਆ, ਹਲੇ ਵਜਨ ਵੀ ਘੱਟ ਆ। ਜਿੱਦਾਂ ਬਾਈ ਗਾਂਹ ਵਧਣਗੀਆਂ ਵੈੜੀਆਂ ਫੁੱਲ ਬਣਨਗੀਆਂ ਅਗਲੇ ਸੂਏ।
ਸਹੀ ਹੈ।
ਸੋ ਪਹਿਲਣ ਦਾ ਤਾਂ ਇਹ ਖਾਸ ਗੱਲ ਹੀ ਹੁੰਦੀ ਹੈ, ਚੰਗੀ ਸਮਝੇ ਤਾਂ ਦੂਜੇ ਸੂਏ ਰਕਮ ਵਧਾ ਜਾਂਦੀ ਹੈ। ਮੋੜ ਲਾ ਬਾਈ। ਸੋ ਇਹ 2 ਨੰਬਰ ਤੇ ਦੋਸਤੋ ਦਿਖਾ ਰਹੇ ਹਾਂ ਤੁਹਾਨੂੰ, ਸੋਹਣੇ ਹਵਾਨੇ ਦੀ ਹੈ, ਰੰਗ ਰੂਪ ਤੇ ਢਾਂਚਾ ਵੀ ਸੋਹਣਾ ਹੈ। ਇਹ ਦੋਂਦ ਵਾਲੇ ਦੰਦ ਚੱਕਦੀ ਹੈ, ਇਹਦੇ ਨਾਲ ਦੀ ਵੱਛੀ ਖੀਰੀ ਹੈ। ਇਹ ਵਿਨੇ ਕਿੰਨੇ ਕੁ ਦਿਨ ਲਊਗੀ ਬਾਈ?
ਇਹ ਬਾਈ ਕੋਕਾ ਪੀਸ ਹੀ ਆ ਵੈੜੀਆਂ ਦੋਨੇ।
ਸਹੀ ਹੈ। ਇਹ ਤੋਂ ਅਗਲੀ ਵੱਛੀ ਜਿਹੜੀ ਉਹ ਕਿੰਨੇ ਕੁ ਦਿਨ ਲੈਂਦੀ ਹੈ?
ਇਹ ਵੀ ਭਾਜੀ 10 ਤੋਂ 15 ਦਿਨ ਦੇ ਵਿੱਚ ਵਿੱਚ ਸੂਪੂਗੀ।
ਠੀਕ ਹੈ।
ਇਹ ਖੁਦ ਹੈਗੀ ਸਪਾਈਕ ਦੀ, ਇਹਦੇ ਹੋਸਟਾਰ ਲੱਗਾ ਜੀ।
ਕਿੰਨਾ ਚਿਰ 10 ਕੁ ਦਿਨ ਲਊਗੀ?
ਹਾਂਜੀ, 10 ਕੁ ਦਿਨ ਲੈ ਜੂ।
ਇਹਦਾ ਰੇਟ ਕੀ ਰਹਿਣਾ ਜੋੜੇ ਦੀ ਦੱਸ ਦਿਓ।
ਜੋੜਾ ਆਪਾਂ ਮੁੱਲ ਕਰਾਉਣ ਨੂੰ 3 ਕਰਾ ਲਓ, 3.5 ਕਰਾ ਲਓ, 285 ਦਾ ਯੈਸ ਨੋ ਦੇ ਦਾਂਗੇ।
285 ਦਾ ਦੋਸਤੋ ਜੋੜਾ।
ਹਾਂਜੀ।
ਇੱਕ ਖੀਰੀ ਇੱਕ ਦੋਂਦੀ, ਇੱਕੋ ਫਾਰਮ ਦੀ ਬਰੀਡ, ਛੋਟੀ ਉਮਰ ਦੀਆਂ ਨਵੀਆਂ ਵਹਿੜਾਂ, ਸੋਹਣੇ ਢਾਂਚੇ ਦੀਆਂ। ਹਵਾਨਾ ਇਹਦਾ ਵੀ ਉਸੇ ਤਰ੍ਹਾਂ ਹੀ ਹੈ ਜਿਵੇਂ ਦੂਜੀ ਦਾ ਕੱਟ ਵਾਲਾ, ਪਰ ਹੋ ਸਕਦਾ ਵੀ ਉਹਦੇ ਨਾਲੋਂ ਵੀ ਵੱਧ ਤਿਆਰ ਹੋ ਜੇ ਵਹਿੜ। ਖੈਰ ਉਹਦੀ ਵੀ ਤਿਆਰੀ ਸੋਹਣੀ ਹੈ, ਹਜੇ ਥਣਾਂ 'ਚ ਕਿਸੇ ਦੇ ਪਸਮਾ ਨਹੀਂ, ਜੋਸ਼ ਨਹੀਂ, ਕਿਉਂਕਿ ਹਜੇ 10-10 ਦਿਨ ਲੈਂਦੀਆਂ। ਰੁੱਤ ਚੰਗੀ ਹੈ ਦੋਸਤੋ, ਨਵਾਂ ਹਾਣ ਹੈ, ਜਿਹਨੇ ਜੋੜਾ ਹੀ ਖਰੀਦਣਾ ਤਾਂ 285 ਦਾ ਇਹ ਜੋੜਾ ਮਿਲ ਜੂਗਾ। ਆਏ ਭਰਾ ਦਾ ਫਿਰ ਵੀ ਮਾਣ ਤਾਨ ਹੋ ਜਾਂਦਾ ਹੁੰਦਾ, ਤੁਸੀਂ ਜ਼ਰੂਰ ਆ ਕੇ ਦੇਖਿਓ ਜਿਹੜੀ ਵਹਿੜ ਤੁਹਾਨੂੰ ਜਚੇ। ਇੱਕੋ ਫਾਰਮ ਦੀਆਂ ਦੋਨੇ ਇਹ ਵਹਿੜਾਂ, ਕੱਟ ਵਾਲਾ ਹੀ ਹਵਾਨਾ ਇਸ ਵੱਛੀ ਦਾ ਦੋਸਤੋ, ਪੂਰਾ ਢਿੱਲਾ ਹਵਾਨਾ, ਹਜੇ ਸਪੇਸ ਹੁਣੇ ਹੀ ਦਿਸਦੀ ਹੈ।
ਜੇ ਬਾਈ ਕੋਈ ਵੀਰ ਨਾ ਨਵਾਂ ਫਾਰਮ ਸਟਾਰਟ ਕਰ ਰਿਹਾ, ਇਹੋ ਜਿਹੀਆਂ ਵਹਿੜੀਆਂ ਲੈ ਜਾਓ, ਅੱਗੇ ਸੂਏ ਜਾ ਕੇ ਵਧਣਗੀਆਂ, ਨਾਲੇ ਬੱਚੇ ਸੋਹਣੇ ਪਾਉਣਗੀਆਂ।
ਸਹੀ ਹੈ। ਸੋ ਦੋਸਤੋ ਇਹ ਤੁਸੀਂ ਦੋ ਦੋ ਸੂਏ ਇਹਨਾਂ ਦੇ, ਤਿੰਨ ਤਿੰਨ ਸੂਏ ਭਾਵੇਂ ਚੋ ਲਿਓ, ਬਾਅਦ ਚ ਵੀ ਵੇਚ ਦੋਗੇ, ਜਿੰਨੀ ਰਕਮ ਅੱਜ ਇਨਵੈਸਟ ਕਰੋਗੇ ਉਦੋਂ ਵੱਧ ਕੇ ਵਿਕਣਗੀਆਂ ਤੇ ਪਲੱਸ ਤੁਹਾਡੇ ਕੋਲ ਇੱਕ ਇੱਕ ਦੋ ਦੋ ਇਹਨਾਂ ਦੇ ਬੱਚੇ ਵੀ ਹੋਣਗੇ। ਲਿਆ ਬਾਈ। ਸੋ ਇਹ 3 ਨੰਬਰ ਤੇ ਸੀ। ਇਸ ਤੋਂ ਬਾਅਦ ਚ ਅੱਗੇ ਇੱਕ ਹੋਰ ਵਹਿੜ ਤੁਹਾਨੂੰ ਦਿਖਾਉਣੇ ਆ ਜਿਹੜੀ ਵਿਕਰੀ ਵਾਸਤੇ ਆ। ਵਿਨੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜਾ ਸੂਆ ਸੂਈ ਹੋਈ ਆ, ਮੇਲ ਕਾਫ ਆ ਮਗਰ।
ਠੀਕ ਹੈ।
ਦੁੱਧ ਦੀ ਗੱਲ ਕਰੀਏ ਆਪਾਂ 23-24 ਕਿਲੋ ਤੋਂ ਸਟਾਰਟਿੰਗ ਆ।
ਠੀਕ ਹੈ।
ਤੇ ਉਮੀਦ ਆ ਵੀ ਆਪਾਂ ਨੂੰ 30 ਤੋਂ ਪਲੱਸ ਚੱਲੂਗੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਹੋ ਗਏ 5 ਕੁ ਦਿਨ ਹੋ ਗਏ ਜੀ।
ਰੇਟ ਇਹਦਾ ਕੀ ਰਹਿਣਾ?
ਇਹਦਾ ਭਾਜੀ 185 ਕਰਦੇ ਆ।
1,85,000।
ਹਾਂਜੀ।
ਦੋਸਤੋ 1,85,000 ਇਹਦਾ ਰੇਟ ਹੈ। ਹਵਾਨੇ ਤੇ ਨਾੜਾਂ ਇਹਦੇ ਵੀ ਚੰਗਾ ਹੈ। ਢਾਂਚਾ ਤੁਸੀਂ ਹੁਣ ਵੀਡੀਓ 'ਚ ਦੇਖ ਲੈਣਾ। ਸੂਆ ਦੂਜਾ ਇਹਦਾ?
ਹਾਂਜੀ, ਦੂਜਾ ਬਾਈ।
ਦੂਜਾ ਸੂਆ ਦੋਸਤੋ।
ਸੁਬਾਹ ਦੀਆਂ ਐਨ ਬਾਈ ਪੂਰੀਆਂ ਸਾਫ਼ ਕੀਤੀਆਂ ਹੋਈਆਂ।
ਠੀਕ ਹੈ।
ਹਵਾਨਾ ਦੇਖ ਲਓ ਕਿੰਨਾ ਸੋਹਣਾ ਵਹਿੜ ਦਾ।
ਉਹ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ ਦੋਸਤੋ। ਬਾਕੀ ਸਟਰਕਚਰ ਤੁਸੀਂ ਐਵੇਂ ਦੇਖੋ, ਕੋਲੋਂ ਆ ਕੇ ਤੁਸੀਂ ਪਸ਼ੂ ਫੇਰ ਵੀ ਦੇਖਣਾ ਤੁਹਾਡਾ ਹੱਕ ਹੁੰਦਾ।
ਜਿੱਦਾਂ ਜਿੱਦਾਂ ਬਾਈ ਦੁੱਧ ਬਣੂਗਾ ਹੋਰ, ਹਵਾਨਾ ਹੋਰ ਵੀ ਇਦੂੰ ਵੀ ਸੋਹਣਾ ਲੱਗਣਾ ਉਹਨੂੰ।
ਮੋੜ ਲਓ ਬਾਈ। ਸੋ ਇਹ 3 ਕੁ ਵਜੇ ਦੇ ਆਸ-ਪਾਸ ਦੀ ਵੀਡੀਓ ਹੈ ਦੋਸਤੋ, ਧੁੱਪ ਚਮਕਦੀ ਤੁਹਾਨੂੰ ਦਿਸਦੀ ਹੋਣੀ ਹੈ। ਹਵਾਨੇ ਉਸ ਹਿਸਾਬ ਤੇ ਦੇਖ ਲਓ, ਸੁਬਾਹ ਚੋਈ ਵੀ ਹੈ। ਲੈ ਆਓ ਵਾਪਸ ਬਾਈ।
ਸੋ ਇਹ ਦੋਸਤੋ ਤੁਸੀਂ 4 ਨੰਬਰ ਦੇ ਉੱਤੇ ਦੇਖ ਰਹੇ ਹੋ ਤੇ 5 ਨੰਬਰ ਤੇ ਜਿਹੜੀ ਚਿੱਟੀ ਵੈੜ ਆ ਬਾਈ ਵਿਨੇ ਇਹਦੀ
ਬਾਈ ਜੀ ਤੁਹਾਨੂੰ ਮੈਂ ਦੱਸ ਦਵਾਂ, ਆਪਣੇ ਤੋਂ ਗਈ ਹੋਈ ਆ ਪਿਛਲੇ ਸੂਏ। ਆਪਾਂ ਵੇਚੀ 185 ਦੀ।
ਠੀਕ ਹੈ।
ਤੇ ਬਾਈ ਨੇ ਥੋੜੀ ਸਾਂਭ ਘੱਟ ਕੀਤੀ ਆ। ਇਸ ਸੂਏ ਆਪਾਂ ਫੇਰ ਲੈ ਆਂਦੀ ਉਹਨਾਂ ਤੋਂ।
ਠੀਕ ਹੈ।
ਦੁੱਧ ਦੀ 30 ਪਲੱਸ ਚਵਾਊਗੀ ਇਹ। ਤੇ ਜਿਹੜਾ ਇਹਦਾ ਅੱਜ ਦਾ ਮੁੱਲ ਆਪਾਂ 1.15 ਦੀ ਦੇ ਦਾਂਗੇ।
ਅੱਛਾ, ਇਹ ਸੂਣ ਚ ਕਿੰਨਾ ਟਾਈਮ ਬਾਕੀ ਇਹਦਾ ਸੂਣ?
ਟਾਈਮ ਭਾਜੀ ਇਹ ਵੀ 10 ਦਿਨ ਦੇ ਅੰਦਰ ਅੰਦਰ ਸੂ ਪਊਗੀ।
ਅੱਛਾ।
ਹਾਂਜੀ।
1 ਲੱਖ
15,000 ਦੀ ਬਾਈ ਦੇ ਦਾਂਗੇ।
1.15 ਦੀ ਦੋਸਤੋ ਥੋੜੀ ਜੀ ਸੰਭਾਲੀ ਘੱਟ ਹੈ। ਵਾਕਈ ਵੈੜ ਜਿਹੜੀ ਉਹ 1.5 ਲੱਖ ਤੋਂ ਬਾਹਰ ਦੀ ਸੀ ਜੇ ਚੰਗੀ ਸਾਂਭੀ ਹੁੰਦੀ। ਢਾਂਚੇ ਵੱਲੋਂ ਕੋਈ ਕਮੀ ਨਹੀਂ, ਭਾਵੇਂ ਲਿੱਸੀ ਲੱਗਦੀ ਹੈ ਪਰ ਕੰਗਰੋੜ ਫੇਰ ਵੀ ਬਿਲਕੁਲ ਸਿੱਧੀ ਹੈ। ਥਣ ਸੋਹਣੇ ਹੈ, ਹਵਾਨਾ ਚੰਗਾ ਹੈ। ਲਿਆ ਬਾਈ ਵਾਪਸ।
ਆਪਣੇ ਕੋਲ ਗਈ ਸੀ ਬਾਈ ਪਿਛਲੇ ਸੂਏ।
ਠੀਕ ਹੈ।
ਆਪਾਂ 180 ਦੀ ਵੇਚੀ ਸੀ, 85 ਦੀ ਉਸ ਟਾਈਮ।
ਓਕੇ। ਸੋ ਇਹ ਵੈੜ ਦੱਸੋ ਜਿਹਨੂੰ ਪਸੰਦ ਆਵੇ ਤਾਂ ਚੰਗੇ ਢਾਂਚੇ ਦੀ ਹੈ, ਜਰੂਰ ਦੇਖ ਲਿਓ ਆ ਕੇ। ਖੈਰ ਤੁਸੀਂ ਦੇਖਣਾ ਤੁਹਾਨੂੰ ਪਸ਼ੂ ਫਾਇਦੇਮੰਦ ਹੈ ਜਾਂ ਤੁਹਾਨੂੰ ਕਿਵੇਂ ਲੱਗਦਾ, ਪਰ ਵੈੜ ਦਾ ਬਹੁਤ ਸੋਹਣਾ ਢਾਂਚਾ, ਹਵਾਨਾ ਉਨਾ ਹੀ ਚੰਗਾ ਹੈ। ਕਮਾਲ ਲਓ ਬਾਈ, ਰੇਟ ਵਾਈਜ਼ ਠੀਕ ਹੈ। ਬੱਚਾ ਵੱਛੀ ਦੇਗੀ ਤਾਂ ਹੋਰ ਕਮਾਲ ਹੋ ਜਾਣੀ ਹੈ, ਕਿਉਂਕਿ ਇਦਾਂ ਦੀਆਂ ਗਾਵਾਂ ਦੇ ਬੱਚੇ ਦੋਸਤੋ ਸੰਭਾਲਣ ਵਾਲੇ ਹੁੰਦੇ ਆ। ਸਟਰਕਚਰ ਦੇਖੋ ਤੁਸੀਂ ਵੈੜ ਦਾ। ਸੋ ਹਜੇ ਇਹ ਗੱਭਣ ਹੈ ਦੋਸਤੋ, ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। ਇਸ ਤੋਂ ਅੱਗੇ ਵਿਨੇ ਜਿਹੜੀ ਵੈੜ ਬਾਈ।
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ। ਤੇ ਇਹਦੇ ਮਗਰ ਮੇਲ ਕਾਫ ਆ।
ਠੀਕ ਹੈ।
ਹਾਂਜੀ, ਇਹਨੂੰ ਇਹ ਚੌਥਾ ਕੁ ਦਿਨ ਆ ਸੂਈ ਨੂੰ।
ਠੀਕ ਹੈ।
ਤੇ ਇਹਨੇ ਸਟਾਰਟਿੰਗ 30 ਪਲੱਸ ਤੋਂ ਕੀਤੀ ਆ।
ਠੀਕ ਹੈ।
ਹਾਂਜੀ, 30 32 ਕਿਲੋ ਰੈਡੀ ਇਸ ਟਾਈਮ, ਚਵਾ ਕੇ ਆਪਾਂ ਦੇ ਦਾਂਗੇ।
ਰੇਟ ਕੀ ਰਹੂਗਾ?
ਰੇਟ ਭਾਜੀ ਇਹਦਾ ਵੀ ਆਪਾਂ 185 ਕਰਦੇ, 180 ਦੀ ਦੇ ਦਾਂਗੇ।
ਸੋ ਦੋਸਤੋ ਮੁੱਲ 185 ਹੈ, ਪਰ 180 ਦੀ ਬਾਈ ਕਹਿੰਦਾ ਦੇ ਦਿਆਂਗੇ। 30 ਪਲੱਸ ਦੁੱਧ ਇਸ ਟਾਈਮ ਹਜੇ ਇਹ ਸ਼ੁਰੂਆਤ ਹੈ ਇਹਦੀ।
ਉਮੀਦ ਆ ਕਿ ਆਪਾਂ ਨੂੰ ਬਾਈ 40 ਤੋਂ ਬਾਹਰ ਚੱਲਣਾ ਹੀ ਚੱਲਣਾ ਇਹਨੇ।
ਠੀਕ ਹੈ।
ਬਾਕੀ ਵੀ ਜਿੱਦਾਂ ਦਾ ਕੋਈ ਸੇਵਾ ਵਾਲਾ ਲੈ ਜੂਗਾ, ਉਦਾਂ ਦਾ ਇਹ ਤੋਂ ਚੱਲੂਗਾ ਬਾਈ।
ਸਹੀ ਹੈ, ਉਹ ਫੁੱਲ ਲੰਬਾਈ ਹੈ ਦੋਸਤੋ ਵੈੜ ਦੀ, ਢਾਂਚਾ ਤੁਸੀਂ ਇਹਦਾ ਦੇਖ ਹੀ ਰਹੇ ਹੋ। ਥਣ ਦੋਸਤੋ ਇਹਦੇ ਵਧੀਆ ਰਹਿਣਗੇ ਮਸ਼ੀਨ ਦੇ ਉੱਤੇ। ਹਵਾਨਾ ਇਹਦਾ ਚੰਗਾ ਹੈ, ਅੱਗੋਂ ਪਿੱਛੋਂ ਅਟੈਚਮੈਂਟ ਵੀ ਸੋਹਣੀ ਹੈ, ਚੌੜਾ ਹਵਾਨਾ। ਘੁਮਾਇਓ ਫੇਰ ਇਹਨੂੰ ਇੱਕ ਵਾਰ ਉਧਰ ਨੂੰ ਜਾਣ ਦਿਓ। ਥੋੜੀ ਥੋੜੀ ਭਲੂਣ ਹਵਾਨੇ ਤੇ ਹਜੇ ਹੈਗੀ ਹੈ, ਕਿਉਂਕਿ ਸੂਈ ਤਾਜੀ ਹੈ, ਬੌਲੇ ਦੇ ਵਿੱਚ ਹੀ ਹੈ ਹਜੇ ਇਹ।
ਹਾਈਟ ਬਾਈ ਬਹੁਤ ਵੱਡੀ ਆ ਵੈੜ ਦੀ।
ਸੋ ਰੇਟ ਇਹਦਾ 1,85,000, ਪਰ 80 ਦੀ ਤੁਹਾਨੂੰ ਇਹ ਮਿਲ ਜਾਣੀ ਹੈ। 5000 ਵਿੱਚੋਂ ਇਹਦੇ ਛੋਟ ਜਿਹੜੀ ਬਾਈ ਕਹਿੰਦਾ ਕਰਾਂਗੇ। ਮੋੜ ਲਓ ਬਾਈ। ਇਹ ਸੈਕਿੰਡ ਲਾਸਟ ਦਿਖਾ ਰਹੇ ਸੀ, ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਉਹਦੇ ਲਈ ਤੁਸੀਂ ਥੋੜੀ ਵੇਟ ਕਰਿਓ, ਬਾਈ ਜੀ ਹੋਰੀ ਇਹਨੂੰ ਬੰਨ੍ਹ ਦੇਣਗੇ ਤੇ ਆਪਾਂ ਉਦੋਂ ਅਗਲੀ ਵੈੜ ਬਾਰੇ ਗੱਲ ਕਰਾਂਗੇ। ਫਿਰ ਦਿਖਾਉਣੇ ਆ ਤੁਹਾਨੂੰ ਵੈੜਾਂ ਜਿਨ੍ਹਾਂ ਦੇ ਵਿੱਚ ਅਸਰ ਵੀ ਹੈ ਤੇ ਵਿੱਚ ਗੱਭਣ ਵੀ ਹੈ। ਜਿਹੜੀ ਲਾਸਟ ਉੱਤੇ ਹੈ ਬਾਈ।
ਇਹ ਭਾਜੀ ਪਹਿਲਾ ਸੂਆ ਸੂਈ ਆ ਜੀ। ਚਾਰ ਦੰਦ ਆ।
ਠੀਕ ਹੈ।
ਕੱਲ ਹੀ ਸੂਈ ਆ। ਤੇ ਬੱਚੀ ਬਾਈ ਜੀ ਮਗਰ ਆ ਇਹਦੇ।
ਠੀਕ ਹੈ।
ਹਾਂਜੀ।
ਰੇਟ ਕੀ ਰਹਿਣਾ ਮੈਨੂੰ?
ਇਹਦਾ ਭਾਜੀ 1.60 ਦੀ ਦੇ ਦਾਂਗੇ।
ਤੋਰੀਂ ਬਈ।
ਤੇ ਠੰਡੀ ਸੀਲ ਬਾਈ ਇੰਨੀ ਆ, ਪਹਿਲਣ ਵੈੜ ਇਦਾਂ ਸੂ ਕੇ ਲੱਤਾਂ ਮਾਰਦੀਆਂ, ਮਾੜਾ ਮੋਟਾ ਕਰਦੀ ਆ ਹਰੇਕ ਪਹਿਲਣ ਵੈੜ। ਵੈੜ ਨੇ ਭੋਰਾ ਵੀ ਨਹੀਂ ਕੀਤਾ, ਇਦਾਂ ਬਾਲਟੀ ਰੱਖ ਕੇ ਸੁਬਾਹ ਵੀ ਚੋਈ ਆ, ਸ਼ਾਮ ਵੀ ਇਦਾਂ ਚੋਈ ਆ।
ਠੀਕ ਹੈ। ਚੰਗਾ ਹਵਾਨਾ ਦੋਸਤੋ, ਧੁੰਨੀ ਕੋਲੋਂ ਹੀ ਸ਼ੁਰੂਆਤ ਆ ਹਵਾਨੇ ਦੀ, ਪਛਾਣ ਨੂੰ ਵੀ ਸੋਹਣਾ ਆਉਂਦਾ। 1.60 ਦੀ ਮਿਲੂਗੀ ਤੇ ਬੱਚਾ ਇਹਦੇ ਨਾਲ ਵੱਛੀ ਹੈ।
ਉਮੀਦ ਆ ਕਿ ਬਾਈ 30 ਤੋਂ ਪਲੱਸ ਚੱਲੂਗੀ।
ਠੀਕ ਹੈ।
ਹਲੇ ਕੱਲ ਹੀ ਸੂਈ ਆ ਵੈੜ।
ਓਕੇ, ਲਿਆਓ ਜੀ ਵਾਪਸ। ਭਲੂਣ ਦੇਖ ਲਿਆ ਕਰੋ ਦੋਸਤੋ, ਜਿਵੇਂ ਪਹਿਲਣ ਵਹਿੜਾਂ ਦੇ ਛੇਤੀ ਜਾਂਦੀ ਨਹੀਂ ਤਾਂ ਧੁੰਨੀ ਕੋਲ ਭਲੂਣ ਤੁਹਾਨੂੰ ਇਹਦੇ ਨਜ਼ਰ ਆਉਂਦੀ ਹੋਣੀ ਹੈ, ਕਿਉਂਕਿ ਹਜੇ ਸੂਈ ਕੱਲ ਹੈ। ਵੱਛੀ ਨੂੰ ਜਨਮ ਦਿੱਤਾ ਇਹਨੇ ਦੋਸਤੋ, ਵੱਛੀ ਇਹਦੀ ਬਲੈਕ ਰੰਗ 'ਚ ਹੈ, ਆਪ ਇਹ ਜ਼ਿਆਦਾ ਵਾਈਟ ਹੈ। ਸੋ ਇਹ ਤੁਸੀਂ ਇਹਦੀ ਵੱਛੀ ਦੇਖ ਸਕਦੇ ਹੋ। ਸੋ ਇਹ ਦੋਸਤੋ ਗਾਵਾਂ ਸੀਗੀਆਂ ਜਿਹੜੀਆਂ ਤੁਹਾਨੂੰ ਇਸ ਸਾਈਡ ਤੇ ਬੱਧੀਆਂ ਦਿਖਾਈਆਂ। ਹੁਣ ਗੱਲ ਕਰਾਂਗੇ ਵੱਛੀਆਂ ਦੀ, ਛੋਟੀਆਂ ਦੀ, ਉਹ ਵੀ ਬਾਈ ਕੋਲ ਕਾਫੀ ਸਾਰੇ ਨਗ ਹੈ, ਉਹਨਾਂ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਵਿਨੇ, ਇਹ ਵਹਿੜਾਂ ਜਿਹੜੀਆਂ ਆਪਣੇ ਕੋਲ ਵੱਛੀਆਂ ਹੈ, ਇਹਨਾਂ ਦੀ ਆਪਾਂ ਡਿਟੇਲ ਤੇ ਰੇਟ ਦੱਸਦੇ ਜਾਂਦੇ ਹਾਂ।
ਹਾਂਜੀ ਭਾਜੀ। ਇਹ ਭਾਜੀ ਫਾਰਮ ਦੀ ਵੀਡੀਓ ਆਪਣੇ ਕੋਲ ਹੈਗੀ ਇਹਨਾਂ ਵੱਛੀਆਂ ਦੀ।
ਠੀਕ ਹੈ।
ਤੇ ਫਾਰਮ ਚੋਂ ਆਪਾਂ ਪੰਜ ਵੱਛੀਆਂ ਲਈਆਂ ਇਹਨਾਂ ਚੋਂ।
ਠੀਕ ਹੈ।
ਤੇ ਇੱਕ ਵੱਛੀ ਆਪਾਂ ਵੱਖਰੀ ਲਈ ਆ, ਦੋ ਵਹਿੜੀਆਂ ਵੱਖਰੀਆਂ ਲਈਆਂ ਇਹਨਾਂ ਚੋਂ।
ਠੀਕ ਹੈ। ਤੇ ਪੰਜ ਜਿਹੜੀਆਂ ਫਾਰਮ ਚੋਂ ਲਈਆਂ, ਉਹ ਆਪਾਂ ਦੱਸਦੇ ਜਾਈਂ ਕਿਹੜੀਆਂ ਕਿਹੜੇ ਮਤਲਬ ਇੱਕੋ ਫਾਰਮ ਦੀਆਂ।
ਹਾਂਜੀ, ਇਹ ਭਾਜੀ ਵੈੜ ਉਸੇ ਫਾਰਮ ਦੀ ਆ। ਇਹ ਖੁਦ ਹੈਗੀ ਜਿੱਗ ਦੀ।
ਠੀਕ ਹੈ।
ਪੂਰਾ ਰਿਕਾਰਡ ਲਿਆ ਆਪਾਂ ਵੱਛੀ ਦਾ। ਏਜ ਮੰਨ ਕੇ ਚੱਲੋ 7 ਤੋਂ 8 ਮਹੀਨੇ ਦੇ ਵਿੱਚ ਇਹਦੀ ਹਲੇ ਏਜ ਹੈ ਇਹਨਾਂ ਦੀ।
ਠੀਕ ਹੈ।
ਜਿਹੜਾ ਸਾਰਾ ਗਰੁੱਪ ਹੈ ਜਿੰਨਾ ਖੜਾ ਇੱਥੇ।
ਠੀਕ ਹੈ, ਤੋਰ ਦਈਏ ਇਹਨੂੰ ਮਾੜਾ?
ਹਾਂਜੀ।
ਤੋਰ ਹੀ ਲੈ।
ਤੇ ਇਹਦੀ ਮਾਂ ਥੱਲੇ ਬਾਈ ਜੀ 37 ਕਿਲੋ ਦੁੱਧ ਦੱਸਿਆ।
ਠੀਕ ਹੈ। ਅੱਛਾ ਵਿਨੇ, ਇਹਦਾ ਰੇਟ ਕੀ ਰਹਿਣਾ?
ਰੇਟ ਭਾਜੀ ਆਪਾਂ ਪੁੱਠੇ ਦਾ ਕਰ ਦੇਣਾ 9 ਵੱਛੀਆਂ ਦਾ।
ਠੀਕ ਹੈ।
ਜਿਨ੍ਹਾਂ ਚੋਂ ਇੱਕ ਦੇ ਟੀਕਾ ਲੱਗਾ ਆ। ਜੇ ਕੋਈ ਕੱਲੀ ਕੱਲੀ ਵੀਰ ਕੱਢੂਗਾ, ਜਿੱਦਾਂ ਕੋਈ 45 ਦੀ, ਕੋਈ 40 ਦੀ ਆ।
ਠੀਕ ਹੈ।
ਤੇ ਮਤਲਬ 35 ਤੋਂ ਪਲੱਸ ਹੀ ਆ ਕੱਲੀ ਕੱਲੀ ਜੇ ਕੋਈ ਵੀਰ ਲਊਗਾ।
ਠੀਕ ਹੈ।
ਪੁੱਠਾ ਆਪਾਂ ਬਾਈ 35,000 ਦਾ ਦੇ ਦਾਂਗੇ 9 ਵੱਛੀਆਂ।
ਠੀਕ ਹੈ।
ਜਿਨ੍ਹਾਂ ਚੋਂ ਇੱਕ ਦੇ ਟੀਕਾ ਲੱਗਾ ਆ। ਤੇ ਆਹ ਵੈੜ ਦਾ ਆਪਾਂ ਇਹ ਵੀ ਫਾਰਮ ਚੋਂ ਲਈ ਆ, ਪਰ ਇਹ ਹਲਕਾ ਫਾਰਮ ਜਿੱਦਾਂ ਵੀਰ ਦਾ ਕਹਿ ਦਈਏ।
ਠੀਕ ਹੈ।
ਇਹਦਾ ਰਿਕਾਰਡ ਆਪਣੇ ਕੋਲ ਹੈ ਨਹੀਂਗਾ। ਉਹਦਾ ਵੈੜ ਸੋਹਣੀ ਸੁਨੱਖੀ ਪੂਰੀ ਆ।
ਠੀਕ ਹੈ।
ਹੈਗੀ ਬਰੀਡ ਚ ਆ।
ਓਕੇ।
ਅੱਜ ਕੱਲ ਬਈ ਹਰੇਕ ਕੋਈ ਵੀਰ ਨਾ ਸੀਮਨ ਹੀ ਲਵਾਉਂਦਾ ਆ। ਤੇ ਵੈੜੀਆਂ ਸਾਰੀਆਂ ਟੋਟਲ ਸੀਮਨਾਂ ਦੀਆਂ ਹੀ ਆ।
ਸਹੀ ਹੈ, ਬਿਲਕੁਲ। ਦੋਸਤੋ HF ਤਾਂ ਹੁਣ ਐ ਪੁੱਛਣ ਦੀ ਨਹੀਂ ਲੋੜ ਪੈਂਦੀ। ਹਾਂ ਠੀਕ ਹੈ, ਜੇ ਸੀਮਨ ਦੇ ਆਪਾਂ ਨੂੰ ਬੁੱਲ ਦਾ ਨਾਂ ਪਤਾ ਲੱਗ ਜੇ ਤਾਂ ਉਹਦਾ ਫਾਇਦਾ ਇਹ ਹੋ ਜਾਂਦਾ ਵੀ ਆਪਾਂ ਰਿਪੀਟ ਬਰੀਡਿੰਗ ਤੋਂ ਬਚ ਸਕਦੇ ਹੁੰਨੇ ਆ।
ਇਹ ਬਾਈ ਅਰਮਾਡਾ ਦੀ ਆ। ਇਹ ਵੀ ਉਸੇ ਫਾਰਮ ਦੀ ਆ। ਇਹ ਜਰਸੀ ਦਾ ਆਪਣੇ ਕੋਲ ਰਿਕਾਰਡ ਹੈ ਨਹੀਂਗਾ।
ਠੀਕ ਹੈ।
ਤੇ ਜਿਹੜੀ ਆ ਨਾਲ ਦੀ ਵੈੜ ਆ, ਇਹ ਹੈਗੀ 44 432 ਦੀ।
ਠੀਕ ਹੈ।
ਆ ਹੈਗੀ 44 433 ਦੀ।
ਠੀਕ ਹੈ।
ਇਹ ਵੱਛੀ ਆਪਾਂ ਵੱਖਰੀ ਲਈ ਸੀ। ਇਹਦਾ ਬਾਈ ਮਾਲਕਾਂ ਨੇ ਦੱਸਿਆ ਬਰੂਡ ਦੀ ਆ।
ਠੀਕ ਹੈ।
ਤੇ ਜਿਹੜੀ ਆ ਵੈੜ ਆ, ਇਹ ਖੁਦ ਹੈਗੀ 44 433 ਦੀ।
ਠੀਕ ਹੈ।
ਨਿਸ਼ਾਨੀ ਬਾਈ ਲੱਗੀ ਆ ਇਹਨਾਂ ਦੇ, ਗੋਹਾ ਵੀ ਲੱਗਾ ਹਲੇ ਥੋੜਾ ਥੋੜਾ ਜਿੱਦਾਂ ਫਾਰਮ ਚੋਂ ਲਈਆਂ।
ਸਹੀ ਹੈ।
ਜਿਹੜੀ ਆ ਵੱਛੀ ਆ ਬਾਈ, ਦੰਦੋਂ ਖੀਰੀ ਆ। ਪਰਸੋਂ ਸੀਮਨ ਲੱਗਾ ਇਹਦੇ।
ਠੀਕ ਹੈ, ਹੁਣ ਹੀ AI ਹੋਈ ਹੈ, ਜਾਨੀ ਅਜੇ ਤਾਂ ਖਾਲੀ ਮੰਨ ਕੇ ਖਰੀਦੇ ਕੋਈ ਵੀ ਭਰਾ।
ਰਿਕਾਰਡ ਇਹਦਾ ਬਾਈ ਸਾਰਾ ਮਿਲ ਜੂ, ਫਾਰਮ ਚੋਂ ਲਈ ਆ।
ਠੀਕ ਹੈ।
ਇਹ ਤੋਰ ਦਿੰਦੇ ਆਪਾਂ ਕੋਲ।
ਤੋਰ। ਸੋ ਦੋਸਤੋ, ਇਹ ਵੱਛੀਆਂ ਸਿਰਫ ਇਸ ਕਰਕੇ ਨਹੀਂ ਤੋਰੀਆਂ ਵੀ ਜ਼ਿਆਦਾ ਨਗ ਹੈ, ਬਾਹਲਾ ਆਪਾਂ ਛੋਟੇ ਬੱਚੇ ਆ, ਜਿਹਨੇ ਖਰੀਦਣੇ ਉਹਨੇ ਆ ਕੇ ਵੀ ਦੇਖ ਲੈਣੇ। ਸੋ ਇਹ ਜਰਸੀ ਤੱਕ ਇਹ ਖੀਰੀ ਹੈ ਦੋਸਤੋ। ਠੀਕ ਹੈ ਬਾਈ, ਓਕੇ। ਵਿਨੇ, ਜਰਸੀ ਤੱਕ 9 ਵੱਛੀਆਂ ਬਣਦੀਆਂ?
ਹਾਂਜੀ, ਜਰਸੀ ਤੱਕ ਬਾਈ 9 ਵੱਛੀਆਂ ਬਣਦੀਆਂ।
ਮੋੜ ਲਓ ਜੀ।
ਕੋਈ ਵੀਰ ਬਾਈ ਚੰਗੀਆਂ ਸਾਂਭੂ ਆ ਨਾ, ਵਹਿੜੀਆਂ ਦੱਸਣਗੀਆਂ ਉਹਨੂੰ ਵੱਡੀਆਂ ਹੋ ਕੇ।
ਸਹੀ ਹੈ। ਸੋ ਦੋਸਤੋ, ਇਹ 9 ਦੀਆਂ 9 ਜੇ ਤੁਸੀਂ ਇਕੱਠੀਆਂ ਲੈ ਲੈਂਦੇ ਹੋ ਤਾਂ 35,000 ਨਾਲ 9 ਨੂੰ ਗੁਣਾ ਕਰ ਲਿਓ ਜੇ, ਇੱਕ ਵੱਛੀ ਦਾ ਰੇਟ ਕੀਮਤ ਤੁਹਾਨੂੰ 35,000 ਪੈ ਜਾਣੀ ਹੈ। ਪਰ ਜੇ ਕੋਈ ਵੀਰ ਕੱਲੀ ਖਰੀਦਣਾ ਚਾਹੁੰਦਾ ਤੇ ਸਾਰੀਆਂ ਦੀ ਰੇਟ ਜਿਹੜੇ ਉਹ 35 ਤੋਂ ਪਲੱਸ ਹੀ ਹੈ। ਸੋ ਤੁਸੀਂ ਇਹਨਾਂ ਚੋਂ ਨੌਵਾਂ ਚੋਂ ਜਿਹੜਾ ਮਰਜ਼ੀ ਨਗ ਛਾਂਟ ਕੇ ਵੀ ਲੈ ਸਕਦੇ ਹੋ, ਇਕੱਠੀਆਂ ਵੀ ਖਰੀਦ ਸਕਦੇ ਹੋ। ਸੋਹਣੀਆਂ ਵੱਛੀਆਂ ਹੈ। ਇੱਕ ਵੱਛੀ ਹੋਰ ਵਿਨੇ, ਆ ਵੀ ਵੱਛੀ ਕੱਢੀਂ ਬਾਹਰ ਬਈ। ਮੈਂ ਇੱਕ ਵੱਛੀ ਤੋਰੂੰਗਾ ਦੋਸਤੋ, ਇਹ ਇਹਨਾਂ ਨੌਵਾਂ ਦੇ ਵਿੱਚੋਂ ਜਿਹੜੀ, ਨਹੀਂ ਵਿਨੇ, ਇਹਦੇ ਨਾਲ ਦੀ ਮੇਰੀ ਪਰਸਨਲ ਚੁਆਇਸ, ਜਿੰਨਾ ਕੁ ਮੈਂ ਇੱਥੇ ਵੱਛੀਆਂ ਨੂੰ ਦੇਖ ਰਿਹਾ, ਸਾਰੀਆਂ ਹੀ ਸੋਹਣੀਆਂ ਹੈ। ਜੇ ਇੱਕ ਨੂੰ ਪਾਸੇ ਕਰੀਏ ਫਿਰ ਦੂਜੀ ਚੰਗੀ ਲੱਗਣ ਲੱਗ ਜੂਗੀ। ਕੋਲੋਂ ਆ ਕੇ ਜ਼ਰੂਰ ਦੇਖ ਲਿਓ। ਇਹ ਵੀ ਵੱਛੀ ਦਾ ਢਾਂਚਾ ਦੇਖਿਓ ਤੁਸੀਂ।
ਜਿੱਦਾਂ ਨਾ ਬਾਈ ਵਿੱਚੋਂ ਬਾਈ ਖੁਦ ਬਾਹਰ ਚਲਾ ਗਿਆ ਸੀ ਆਪ, ਇਹ ਤੋਂ ਲਈਆਂ।
ਸਹੀ ਹੈ।
ਉਹਦੇ ਕਰਕੇ ਥੋੜੀ ਬਾਈਆਂ ਨੇ ਥੋੜੀ ਸੰਭਾਲ ਘੱਟ ਕੀਤੀ ਆ।
ਬਿਲਕੁਲ ਦੋਸਤੋ, ਉਸ ਵੀਰ ਕੋਲੋਂ ਜਿਹਦੇ ਕੋਲੋਂ ਪਿੱਛੇ ਜੇ ਬਾਈ ਪਿਛਲੀ ਵੀਡੀਓ 'ਚ ਦਿਖਾਏ ਸੀ, ਸੱਤ ਛੋਟੇ ਬੱਚੇ ਆਏ ਸੀ, ਉਸੇ ਵੀਰ ਕੋਲੋਂ ਇਹ ਵੱਛੀਆਂ ਆਈਆਂ, ਕਿਉਂਕਿ ਵੀਡੀਓ ਵਾਸਤੇ ਮੇਰੇ ਨਾਲ ਵੀ ਗੱਲ ਹੋਈ ਸੀ, ਪਰ ਉਦੋਂ ਨੂੰ ਵਿਨੇ ਪਹੁੰਚ ਗਿਆ, ਜਿਹਦੇ ਕਰਕੇ ਇਹਨੇ ਵੱਛੀਆਂ ਜਿਹੜੀਆਂ ਉਹ ਸਾਰੀਆਂ ਹੀ ਖਰੀਦ ਲਈਆਂ। ਸੋ ਇਹ ਵੱਛੀ ਵੀ ਸੋਹਣੀ ਆ ਦੋਸਤੋ, ਬਹੁਤ ਸੋਹਣੀ ਵੱਛੀ ਲੱਗੀ ਮੈਨੂੰ ਢਾਂਚੇ ਦੀ ਵੀ। ਸੋ 9 ਵੱਛੀਆਂ ਪਰ ਹੈੱਡ 35,000, ਕੱਲੀ ਕੱਲੀ ਦਾ ਰੇਟ ਪੁੱਛ ਲਿਓ ਬਾਈ ਕੀ ਡਿਮਾਂਡ ਇਹਨਾਂ ਦੀ ਰੱਖਦਾ ਹੈ। ਲਾਸਟ ਉੱਤੇ ਇੱਕ ਗੱਭਣ ਵੈੜ ਦਿਖਾ ਦਿੰਨੇ ਆ, ਫਿਰ ਵੀਡੀਓ ਰੋਕਾਂਗੇ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ, ਤਸੱਲੀ ਤੁਸੀਂ ਆ ਕੇ ਕਰਨੀ ਹੈ। ਵਾਰ-ਵਾਰ ਤਾਂ ਜ਼ਿਕਰ ਕਰੀਦਾ ਵੀ ਜਰੂਰ ਇੰਨਾ ਕੁ ਧਿਆਨ ਰੱਖਿਆ ਕਰੋ ਵੀ ਕੋਲ ਖੜ ਕੇ ਆਪਦੀ ਸਮਝ ਨਾਲ ਪਸ਼ੂ ਖਰੀਦਿਆ ਕਰੋ। ਵਿਨੇ, ਲਾਸਟ ਉੱਤੇ ਜਿਹੜੀ ਵੈੜ ਆ ਬਾਈ, ਕਿੰਨੇ ਚਿਰ ਦੀ ਗੱਭਣ?
ਇਹ ਭਾਜੀ 7 ਮਹੀਨਿਆਂ ਦੀ ਗੱਭਣ ਆ। ਖੁਦ ਬਲੈਕ ਜਰਸੀ ਆ, ਇਹਦਾ ਵੀ ਆਪਣੇ ਕੋਲ ਬਾਇਓਡਾਟਾ ਹੈਗਾ।
ਠੀਕ ਹੈ।
ਇਹਦੀ ਵੀ ਫਾਰਮ ਦੀ ਵੀਡੀਓ ਹੈਗੀ ਆ।
ਰੇਟ ਇਹਦਾ?
ਇਹਦਾ ਭਾਜੀ ਮੁੱਲ ਕਰਾਉਣ ਨੂੰ 60 ਕਰਾ ਲਓ, 65 ਕਰਾ ਲਓ, 55 ਦੀ ਆਪਾਂ ਦੇ ਦਾਂਗੇ।
ਤੋਰ ਦਈਏ ਇਹਨੂੰ?
ਹਾਂਜੀ।
7 ਮਹੀਨਿਆਂ ਦੀ ਗੱਭਣ 55,000 ਦੀ।
ਇਹ 40 ਇੱਕ 38 ਦੀ ਬਾਈ ਆਪ ਆ।
ਠੀਕ ਹੈ।
ਰੋਮੀਓ ਲੱਗਾ ਇਹਦੇ, ਕਨਵੈਨਸ਼ਨਲ ਸੀਮਨ ਲੱਗਾ ਇਹਦੇ।
ਠੀਕ ਹੈ। ਸੋ ਦੋਸਤੋ, ਬਲੈਕ ਰੰਗ ਦੇ ਵਿੱਚ ਹੈ ਇਹ।
7 ਮਹੀਨਿਆਂ ਦੀ ਬਾਈ ਗੱਭਣ ਆ।
ਲਿਆਈਂ ਬਈ ਵਾਪਸ। ਸੋ ਇਹ ਅੱਜ ਦੀ ਵੀਡੀਓ ਦੇ ਨਗ ਸੀਗੇ ਦੋਸਤੋ, ਤੇ ਸਾਰੇ ਹੀ ਤੁਹਾਨੂੰ ਦਿਖਾਤੇ ਆ। ਕਰਿਓ ਤਸੱਲੀ ਫੁੱਲ ਜਿਹੜਾ ਤੁਹਾਨੂੰ ਜਚਿਆ। ਦੋ ਨੰਬਰ ਸਕਰੀਨ ਉੱਤੇ ਚੱਲ ਰਹੇ ਆ, ਤੁਸੀਂ ਦੋਨਾਂ ਚੋਂ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।